ਤਾਰੇੰਡੀੰਗ ਪੰਜਾਬ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਮੈਂ ਨਵੀਨ ਕੁਮਾਰ ਇਸ ਸਮੇਂ ਦੀ ਵੱਡੀ ਖਬਰ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਜੁੜੀ ਹੋਈ ਹੈ ਦਰਸਲ ਰਾਸ਼ਟਰਪਤੀ ਡੋਨਲਡ ਟਰੰਪ ਦੇ ਪ੍ਰਸ਼ਾਸਨ ਨੇ ਅਧਿਕਾਰਕ ਤੌਰ ਦੇ ਉੱਤੇ ਆਪਣਾ ਟਰੰਪ 골ਡ ਕਾਰਡ ਵੀਜ਼ਾ ਪ੍ਰੋਗਰਾਮ ਸ਼ੁਰੂ ਕਰ ਦਿੱਤਾ ਹੈ ਇਸ ਪ੍ਰੋਗਰਾਮ ਦੇ ਤਹਿਤ ਗੈਰ ਅਮਰੀਕੀ ਨਾਗਰਿਕਾਂ ਨੂੰ ਇੱਕ ਭਾਰੀ ਕੀਮਤ ਦੀ ਅਦਾਇਗੀ ਕਰਕੇ ਅਮਰੀਕਾ ਦੇ ਵਿੱਚ ਰਹਿਣ ਦੀ ਖੁੱਲ ਮਿਲੇਗੀ ਪਿਛੋਕੜ ਦੀ ਜਾਂਚ ਜਾਂ ਫਿਰ ਜਾਂਚ ਅਮਲ ਵਿੱਚੋਂ ਲੰਗੜ ਮਗਰੋ ਬਿਨੇਕਾਰਾਂ ਨੂੰ ਵੀਜ਼ਾ ਪ੍ਰਾਪਤ ਕਰਨ ਲਈ 10 ਲੱਖ ਡਾਲਰ ਦਾ ਯੋਗਦਾਨ ਦੇਣਾ ਪਵੇਗਾ। ਵੈੱਬਸਾਈਟ ਤੇ ਅਪਲੋਡ ਜਾਣਕਾਰੀ ਦੇ ਵਿੱਚ 트ੰਪ ਕਾਰਡ ਨੂੰ ਤੋਹਫਾ ਦੱਸਿਆ ਗਿਆ ਜੋ ਗ੍ਰੀਨ ਕਾਰਡ ਵਾਂਗ ਹੈ ਜੋ ਉਹਨਾਂ ਨੂੰ ਅਮਰੀਕਾ ਦੇ ਵਿੱਚ ਰਹਿਣ ਅਤੇ ਕੰਮ ਕਰਨ ਦੀ ਆਗਿਆ ਦਿੰਦਾ ਹੈ। 트ੰਪ ਨੇ ਵਾਈਟ ਹਾਊਸ ਦੇ ਵਿੱਚ ਪੱਤਰਕਾਰਾਂ ਨੂੰ ਦੱਸਿਆ ਅਸਲ ਵਿੱਚ ਇਹ ਇੱਕ ਗ੍ਰੀਨ ਕਾਰਡ ਹੈ ਪਰ ਬਹੁਤ ਵਧੀਆ ਹੈ। ਬਹੁਤ ਜ਼ਿਆਦਾ ਸ਼ਕਤੀਸ਼ਾਲੀ ਹੈ। ਇੱਕ ਬਹੁਤ ਮਜ਼ਬੂਤ ਰਾਹ ਹੈ। ਇੱਕ ਰਾਹ ਜੋ ਵੱਡੀ ਗੱਲ ਹੈ। ਮਹਾਨ ਲੋਕ ਬਣਨਾ ਪਵੇਗਾ। ਬਣ ਜਿਸਕਰ ਹਾਵਰਡ ਲੁਟਨਿਕ ਨੇ ਕਿਹਾ ਹੈ ਕਿ ਲਗਭਗ 10000 ਲੋਕਾਂ ਨੇ ਪਹਿਲਾਂ ਹੀ ਪ੍ਰੀ ਰਜਿਸਟ੍ਰੇਸ਼ਨ ਅਰਸੇ ਦੌਰਾਨ 골ਡ ਕਾਰਡ ਦੇ ਲਈ ਸਾਈਨ ਅਪ ਕੀਤਾ ਹੈ ਅਤੇ ਉਹਨਾਂ ਨੂੰ ਉਮੀਦ ਹੈ ਕਿ ਹੋਰ ਵੀ ਬਹੁਤ ਸਾਰੇ ਅਧਿਹਾ ਕਰਨਗੇ ਲੁਟਨਿਕ ਨੇ ਇੱਕ ਸੰਖੇਪ ਇੰਟਰਵਿਊ ਦੇ ਵਿੱਚ ਖਬਰ ਜਨਸ ਏਜੰਸੀ ਨੂੰ ਦੱਸਿਆ ਹੈ ਕਿ ਮੈਂ ਸਮੇਂ ਦੇ ਨਾਲ ਉਮੀਦ ਕਰਾਂਗਾ ਕਿ ਅਸੀਂ ਇਨ੍ਹਾਂ ਹਜ਼ਾਰਾਂ ਕਾਰਡਾਂ ਨੂੰ ਵੇਚਾਂਗੇ ਅਤੇ ਅਰਬਾਂ ਖਰਬਾਂ ਜਿਹੜੇ ਰੁਪਏ ਨੇ ਉਹ ਇਕੱਠੇ ਕੀਤੇ ਜਾਣਗੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ 골ਡ ਕਾਰਡ ਪ੍ਰੋਗਰਾਮ ਉਹਨਾਂ ਲੋਕਾਂ ਨੂੰ ਅਮਰੀਕਾ ਵਿੱਚ ਲਿਆਏਗਾ ਜਿਨ੍ਹਾਂ ਦਾ ਅਰਥਚਾਰੇ ਨੂੰ ਲਾਭ ਹੋਵੇਗਾ ਉਸਨੇ 트럼ਪ 골ਡ ਕਾਰਡ ਦੀ ਤੁਲਨਾ ਔਸਤ ਗ੍ਰੀਨ ਕਾਰਡ ਧਾਰਕਾਂ ਦੇ ਨਾਲ ਕੀਤੀ ਹੈ ਜਿਨ੍ਹਾਂ ਬਾਰੇ ਉਸਨੇ ਕਿਹਾ ਹੈ ਕਿ ਉਹ ਔਸਤ ਅਮਰੀਕੀਆਂ ਦੇ ਨਾਲੋਂ ਘੱਟ ਪੈਸੇ ਕਮਾਉਂਦੇ ਨੇ ਅਤੇ ਉਹਨਾਂ ਦੇ ਖੁਦ ਜਾਂ ਪਰਿਵਾਰਕ ਮੈਂਬਰਾਂ ਦੇ ਸਰਕਾਰੀ ਸਹਾਇਤਾ ਤੇ ਹੋਣ ਦੀ ਸੰਭਾਵਨਾ ਵਧੇਰੇ ਹੁੰਦੀ ਹੈ ਹਵਾਵਾਜੀ ਨਿਗਰਾਨ ਡੀਜੀਸੀਏ ਨੇ ਵੱਲੋਂ ਸਿਕੰਜਾ ਕੱਸੇ ਜਾਣ ਮਗਰੋਂ ਪਹਿਲਾਂ ਹੀ ਸਟਾਫ ਦੀ ਘਾਟ ਨਾਲ ਜੂਝ ਰਹੀ ਇੰਡੀਗੋ 에ਅਰਲਾਈਨ ਨੇ ਵੀਰਵਾਰ ਨੂੰ ਬੈਂਗਲੁਰੂ ਹਵਾਈ ਅੱਡੇ ਤੋਂ 60 ਉਡਾਨਾਂ ਰੱਦ ਕਰ ਦਿੱਤੀਆਂ ਨੇ ਪਾਇਲਟਾਂ ਤੇ ਹੋਰ ਅਮਲੇ ਲਈ ਨਵੇਂ ਡਿਊਟੀ ਨਿਯਮਾਂ ਨੂੰ ਲਾਗੂ ਕਰਨ ਦੇ ਵਿੱਚ ناکਾਮ ਰਹਿਣ ਕਰਕੇ ਇੰਡੀਗੋ ਨੂੰ ਵੱਡੇ ਸੰਕਟ ਦੇ ਨਾਲ ਜੂਜਨਾ ਪੈ ਰਿਹਾ ਇੱਕ ਸੂਤਰ ਨੇ ਕਿਹਾ ਕਿ ਇੰਡੀਗੋ ਨੇ ਬੈਂਗਲੁਰੂ ਹਵਾਈ ਅੱਡੇ ਤੇ 60 ਉਡਾਨਾਂ ਰੱਦ ਕੀਤੀਆਂ ਨੇ ਜਿਨ੍ਹਾਂ ਵਿੱਚ 32 ਆਮਦਾਲੀਆਂ ਮਤਲਬ ਆਣ ਵਾਲੀਆਂ ਸੀ ਤੇ 28 ਇੱਥੋਂ ਜਾਣ ਵਾਲੀਆਂ ਸੀ ਇਹਨਾਂ ਫਲਾਈਟਾਂ ਨੂੰ ਰੱਦ ਕਰ ਦਿੱਤਾ ਗਿਆ ਹੈ ਇਸ ਦੌਰਾਨ ਇੰਡੀਗੋ ਦੇ ਸੀਈਓ ਪੀਟਰ ਐਲਵਰਸ ਨੂੰ ਡੀਜੀਸੀਏ ਨੇ ਵੀਰਵਾਰ ਨੂੰ ਹਾਲੀ ਦੇ ਵਿੱਚ ਹੋਏ ਸੰਚਾਲਨ ਵਿਗੜਾ ਬਾਰੇ ਡਾਟਾ ਅਤੇ ਅਪਡੇਟਸ ਸਮੇਤ ਇੱਕ ਵਿਆਪਕ ਰਿਪੋਰਟ ਪੇਸ਼ ਕਰਨ ਦੇ ਲਈ ਤਲਬ ਕੀਤਾ ਇੰਡੀਗੋ ਨੇ ਬੁੱਧਵਾਰ ਨੂੰ ਤਿੰਨ ਪ੍ਰਮੁੱਖ ਹਵਾਈ ਅੱਡਿਆਂ ਦਿੱਲੀ ਬੈਂਗਲੁਰੂ ਅਤੇ ਮੁੰਬਈ ਤੋਂ 220 ਉਡਾਨਾਂ ਰੱਦ ਕੀਤੀਆਂ ਸੀ ਜਿਨ੍ਹਾਂ ਵਿੱਚੋਂ ਦਿੱਲੀ ਦੇ ਵਿੱਚ ਸਭ ਤੋਂ ਵੱਧ 137 ਉਡਾਨਾਂ ਰੱਦ ਕੀਤੀਆਂ ਗਈਆਂ ਸੀ ਇੰਡੀਗੋ ਦੇ ਚੇਅਰਮੈਨ ਵਿਕਰਮ ਮਹਿਤਾ ਨੇ ਦੱਸਿਆ ਕਿ 10 ਦਿਨਾਂ ਦੇ ਵਿੱਚ ਪਹਿਲੀ ਵਾਰ 에ਅਰਲਾਈਨ ਨੂੰ ਦਰਪੇਸ਼ ਸੰਕਟ ਬਾਰੇ ਗੱਲ ਕੀਤੀ ਮਹਿਤਾ ਨੇ ਇਸ ਹਫੜਾ ਦਫੜੀ ਦੇ ਲਈ ਮਾਫੀ ਮੰਗੀ ਹੈ ਅਤੇ ਸੰਕਟ ਨੂੰ ਅੰਦਰੂਨੀ ਅਤੇ ਬਾਹਰੀ ਗੈਰ ਕਾਨੂੰਨੀ ਘਟਨਾ ਦੇ ਸੁਮੇਲ ਨੂੰ ਜ਼ੁਮੇਰ ਜ਼ਿੰਮੇਵਾਰ ਜਿਹੜਾ ਉਹ ਟਹਿਰਾਇਆ ਭਾਰਤ ਅਤੇ ਦੱਖਣੀ ਅਫਰੀਕਾ ਦੇ ਵਿਚਾਲੇ ਪੰਜ ਮੈਚਾਂ ਦੀ ਲੜੀ ਦਾ ਦੂਸਰਾ T20 ਮੁਕਾਬਲਾ ਅੱਜ ਮਹਾਰਾਜਾ ਯਾਦਵਿੰਦਰ ਸਿੰਘ ਸਟੇਡੀਅਮ ਦੇ ਵਿੱਚ ਖੇਡਿਆ ਜਾਏਗਾ ਪਹਿਲੇ ਮੈਚ ਦੇ ਵਿੱਚ ਸ਼ਾਨਦਾਰ ਜਿੱਤ ਕਰਨ ਵਾਲੀ ਭਾਰਤੀ ਟੀਮ ਆਪਣੀ ਲੀਡ ਦੁੱਗਣੀ ਕਰਨ ਦੇ ਇਰਾਦੇ ਦੇ ਨਾਲ ਮੈਦਾਨ ਦੇ ਵਿੱਚ ਉਤਰੇਗੀ ਇਹ ਮੈਦਾਨ ਆਪਣੇ ਪਹਿਲੇ ਕੁਮਾਂਤਰੀ T20 ਮੈਚ ਦੀ ਮੇਜਬਾਨੀ ਕਰੇਗਾ ਇਸ ਮੌਕੇ ਤੇ ਸਟੇਡੀਅਮ ਦੇ ਵਿੱਚ ਯੁਵਰਾਜ ਸਿੰਘ ਅਤੇ ਹਰਮਨਪ੍ਰੀਤ ਕੌਰ ਦੇ ਨਾਮ ਤੇ ਬਣੇ ਸਟੈਂਡਾ ਦਾ ਉਦਘਾਟਨ ਵੀ ਕੀਤਾ ਜਾਵੇਗਾ ਮੈਚ ਲਈ ਪੁਲਿਸ ਦੇ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ ਅਤੇ 3000 ਤੋਂ ਵੱਧ ਕਰਮਚਾਰੀ ਸਟੇਡੀਅਮ ਦੇ ਅੰਦਰ ਅਤੇ ਬਾਹਰ ਤਾਇਨਾਤ ਕੀਤੇ ਗਏ ਨੇ ਸੰਬੰਧਿਤ ਖੇਤਰ ਨੂੰ 9 ਫਲਾਈਂਗ ਜ਼ੋਨ ਖੇਤਰ ਦੇ ਵਿੱਚ ਐਲਾਨਿਆ ਗਿਆ ਹੈ ਮੈਚ ਦੇ ਲਈ ਦਰਸ਼ਕਾਂ ਦੇ ਵਿੱਚ ਉਤਸ਼ਾਹ ਹੈ ਤੇ ਮੈਚ ਦੀਆਂ ਸਾਰੀਆਂ ਟਿਕਟਾਂ ਵਿਕ ਚੁੱਕੀਆਂ ਨੇ ਔਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਉਦੋਂ ਦੀਆਂ ਨੇ ਜਦੋਂ ਪਲੇਅਰ ਮੁਹਾਲੀ ਪਹੁੰਚੇ ਸੀ ਭਾਰਤੀ ਟੀਮ ਮੁਹਾਲੀ ਪਹੁੰਚੀ ਸੀ ਉਸ ਟਾਈਮ ਦੀਆਂ ਇਹ ਤਸਵੀਰਾਂ ਸੀ ਤੁਹਾਨੂੰ ਦਿਖਾ ਰਹੇ ਹਾਂ ਪਰ ਇਹਦੀ ਟੀਮ ਭਾਵੇਂ ਟੀਮ ਜਿੱਤ ਰਹੀ ਹੈ ਪਰ ਸਲਾਮੀ ਬੱਲੇਬਾਜ਼ ਸ਼ਮਨ ਗਿੱਲ ਅਤੇ ਕਪਤਾਨ ਸੂਰਜ ਕੁਮਾਰ ਯਾਦਵ ਦੀ ਲੈ ਚਿੰਤਾ ਦਾ ਵਿਸ਼ਾ ਹੈ ਏਸ਼ੀਆ ਕੱਪ ਤੋਂ ਵਾਪਸੀ ਮਗਰੋਂ ਗੇਲ ਟੀ-20 ਫਾਰਮੈਟ ਦੇ ਵਿੱਚ ਆਪਣੀ ਛਾਪ ਛੱਡਣ ਦੇ ਲਈ ਜੂਝ ਰਹੇ ਨੇ ਦੂਜੇ ਪਾਸੇ ਵਿਸ਼ਵ ਕੱਪ ਤੋਂ ਪਹਿਲਾਂ ਕਪਤਾਨ ਸੂਰਜ ਕੁਮਾਰ ਦੇ ਲਈ ਵੀ ਬੱਲੇ ਦੇ ਨਾਲ ਦੌੜਾ ਬਣਾਉਣਾ ਬਹੁਤ ਜ਼ਰੂਰੀ ਹੈ ਟੀਮ ਮੈਨੇਜਮੈਂਟ ਵਿਕਟ ਕੀਪਰ ਵਜੋਂ ਸੰਜੂ ਸੈਮਸਨ ਦੀ ਬਜਾਏ ਜితేਸ਼ ਸ਼ਰਮਾ ਤੇ ਭਰੋਸਾ ਜਿਤਾ ਰਹੀ ਹੈ ਇਸ ਤੋਂ ਇਲਾਵਾ ਬੱਲੇਬਾਜ਼ੀ ਵਿੱਚ ਡੂੰਘਾਈ ਲਿਆਉਣ ਦੇ ਲਈ ਅਰਸ਼ਦੀਪ ਸਿੰਘ ਅਤੇ ਕੁਲਦੀਪ ਯਾਦਵ ਚੋਂ ਕਿਸੇ ਇੱਕ ਨੂੰ ਹੀ ਟੀਮ ਦੇ ਵਿੱਚ ਜਗ੍ਹਾ ਮਿਲ ਰਹੀ ਹੈ। ਪਹਿਲੇ ਮੈਚ ਦੇ ਵਿੱਚ ਅਰਸ਼ਦੀਪ ਨੇ ਸ਼ਾਨਦਾਰ ਗੇਂਦਬਾਜ਼ੀ ਕੀਤੀ ਸੀ ਇਸ ਲਈ ਜੇਤੂ ਟੀਮ ਦੇ ਵਿੱਚ ਤਬਦੀਲੀ ਦੀ ਸੰਭਾਵਨਾ ਘੱਟ ਹੈ। ਹਾਰਦਿਕ ਪੰਡਿਆ ਦਾ ਵਾਪਸੀ ਨੇ ਟੀਮ ਦਾ ਸੰਤੁਲਨ ਬਿਹਤਰ ਕੀਤਾ ਹੈ। ਦੂਜੇ ਪਾਸੇ ਪਹਿਲੇ ਮੈਚ ਦੇ ਵਿੱਚ ਮਹਿਜ਼ 74 ਦੌੜਾਂ ਤੇ ਢੇਰ ਹੋਣ ਵਾਲੀ ਦੱਖਣੀ ਅਫਰੀਕਾ ਲਈ ਵਾਪਸੀ ਕਰਨਾ ਅੱਜ ਸੌਖਾ ਨਹੀਂ ਹੋਵੇਗਾ। ਗੁਰਦਾਸਪੁਰ ਦੇ ਕਾਦੀਆਂ ਵਿੱਚ ਰੇਲਵੇ ਲਾਈਨ ਨੇੜੇ ਇੱਕ লাশ ਮਿਲਣ ਦੇ ਨਾਲ ਇਲਾਕੇ ਦੇ ਵਿੱਚ ਡਰਦਾ ਮਾਹੌਲ ਬਣ ਗਿਆ ਹੁਣ ਮਾਮਲੇ ਵਿੱਚ ਖੁਲਾਸਾ ਹੋਇਆ ਹੈ ਕਿ ਇਹ লাশ 60 ਸਾਲਾਂ ਰਤਨ ਲਾਲ ਦੀ ਹੈ ਜੋ 15 ਨਵੰਬਰ ਨੂੰ ਲਾਪਤਾ ਸੀ ਪਰਿਵਾਰ ਨੇ লাশ ਦੀ ਪਛਾਣ ਕਰ ਲਈ ਹੈ ਤੇ ਕਤਲ ਦਾ ਸ਼ੱਕ ਜਿਤਾ ਹੈ ਰੇਲਵੇ ਪੁਲਿਸ ਨੇ লাশ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਜਨਾਮ ਪ੍ਰਵੇਸ਼ ਕੁਮਾਰ ਹੈ ਜੀ ਮੇਰੇ ਫਾਦਰ ਸਾਹਿਬ ਹੈ ਜੀ ਇਹ 15 ਨਵੰਬਰ ਨੂੰ ਗਏ ਘਰੋਂ ਸਵੇਰੇ ਸੈਰ ਕਰਨ ਗਏ 6 ਵਜੇ ਤੇ ਰੇ ਪੁਲਿਸ ਕੰਪਲੇਂਟ ਵੀ ਕੀਤੀ ਮਿਲਦੇ ਨਹੀਂ ਪਏ ਜਿੱਥੇ ਇੱਥੇ ਪਤਾ ਲੱਗਦਾ ਗੁਰਦੁਆਰਿਆਂ ਚ ਮੰਦਰਾਂ ਚ ਦੇਖੀਦਾ ਹੀ ਜਾ ਕੇ ਕਿਤੇ ਹੋਣ ਪਰ ਕਿਤੇ ਨਹੀਂ ਪਤਾ ਲੱਗੰਦੇ ਅੱਜ ਕਿੱਥਾ ਪਤਾ ਲੱਗ ਅੱਜ ਮੇਰਾ ਕੋਈ ਫਰੈਂਡ ਆ ਉਹਨੇ ਮੈਨੂੰ ਫੋਨ ਕੀਤਾ ਵੀ ਉੱਥੇ ਇਦਾਂ ਇਦਾਂ ਕੋਈ লাশ ਪਈ ਹੈ ਸਟੇਸ਼ਨ ਲੱਗੇ ਤੇ ਤੂੰ ਦੇਖਿਆ ਜਾਵੇ ਤੇ ਮੈਂ ਤਾਂ ਹੁਣੇ ਇਦਾਂ ਹੀ ਆਪਣੇ ਭਰਾ ਨਹੀਂ ਲੈ ਕੇ ਆਇਆ ਸੀ ਤੋ ਮੈਂ ਦੇਖਣੇ ਤੇ ਮੇਰੇ ਫਾਦਰ ਸਾਹਿਬ ਵੀ ਠੀਕ ਕੰਮ ਕਰਦੇ ਮੇਰੇ ਫਾਦਰ ਸਾਹਿਬ ਇੱਥੇ ਹਰਜੋਆ ਰੋਡ ਦੇ ਇੱਥੇ ਕੰਮ ਕਰਦੇ ਸ਼ਟਰਿੰਗ ਬਣਾਉਂਦੇ ਪਰੇਸ਼ਾਨੀ ਕੋਈ ਪਰੇਸ਼ਾਨੀ ਕੋਈ ਨਹੀਂ ਵੀਰ ਜੀ ਕੋਈ ਨਹੀਂ ਇਦਾਂ ਦੀ ਗੱਲਬਾਤ ਕਿੰਨੇ ਬੱਚੇ ਨੇ ਮੈਂ ਇੱਕ ਮੈਂ ਤੇ ਇੱਕ ਮੇਰੇ ਭੈਣ ਦੋ ਭੈਣ ਭਰਾ ਸੀ ਮਨ ਐਸੇ ਹੀ ਹਰਦੀਪ ਸਿੰਘ ਚੌਕੀ ਇਨਚਾਰਜ ਜੀਆਰਪੀ ਪਟਿਆਲਾ ਆਪਣੀ ਚੌਕੀ ਹਾਜ਼ਰ ਸੀ ਤਾਂ ਇਧਰੋਂ ਮੁੰਚੀ ਕਾਦੀਆਂ ਵੱਲ ਕਾਦੀਆਂ ਥਾਣੇ ਤੋਂ ਭੋਣ ਗਿਆ ਵੀ ਇੱਕ ਡੈੱਡ ਬੋਡੀ ਜਿਹੜੀ ਆ ਤੁਹਾਡੇ ਕਿਲੋਮੀਟਰ ਨੰਬਰ 17 ਦੇ 10 11 ਦੇ ਲਾਗੇ ਪਈ ਹੈ ਗੇਟ ਦੇ ਲਾਗੇ ਉਹ ਸਾਰਾ ਆਣ ਕੇ ਦੇਖਿਆ ਜੀ ਉਹਦਾ ਪਛਾਣ ਹੋ ਚੁੱਕੀ ਆ ਰਤਨ ਲਾਲ son of ਚਮਨ ਲਾਲ ਵਾਸੀ ਕਾਦੀਆਂ ਮਹੱਲਾ ਪ੍ਰਤਾਪ ਨਗਰ ਦੇ ਵਾਰਸ ਉਹਨਾਂ ਦੇ ਆ ਗਏ ਨੇ ਜਿਨ੍ਹਾਂ ਕੋਈ ਸ਼ੱਕ ਸ਼ੁਭਾ ਯਾਰ ਨਹੀਂ ਕੀਤਾ ਡੱਡ ਵੱਡੀ ਚੱਕ ਕੇ ਤੇ ਬਟਾਲੇ ਸਿਵਲ ਹਸਪਤਲ ਜਮਾ ਕਰਾਈ ਜਾਏਗੀ ਜਿਹਦਾ ਸਵੇਰੇ ਪੋਸਟਮਾਰਟਮ ਕਰਾ ਕੇ ਵਾਰਸਾਂ ਦੇ ਹਵਾਲੇ ਕੀਤੀ ਜਾਵੇਗੀ ਅੰਮ੍ਰਿਤਸਰ ਪੁਲਿਸ ਨੇ ਯੁੱਧ ਨਸ਼ਾ ਵਿਰੋਧ ਮੁਹਿੰਮ ਦੇ ਤਹਿਤ ਇੱਕ ਵੱਡੀ ਸਫਲਤਾ ਹਾਸਲ ਕਰ ਦਿਆ ਵਿਦੇਸ਼ੀ ਹੈਂਡਲਰਾਂ ਦੇ ਨਾਲ ਜੁੜੇ ਇੱਕ ਉੱਚ ਸੰਗਠਿਤ ਸਰਹਦੀ ਨਸ਼ਾ ਤਸਕਰੀ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਖੂਫੀਆ ਜਾਣਕਾਰੀ ਦੇ ਆਧਾਰ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਤਿੰਨ ਮੁੱਖ ਤਸਕਰਾਂ ਨੂੰ ਗ੍ਰਫਤਾਰ ਕੀਤਾ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਨੇ ਦੱਸਿਆ ਹੈ ਕਿ ਗ੍ਰਫਤਾਰ ਕੀਤੇ ਗਏ ਮੁਲਜ਼ਮਾ ਦੇ ਕੋਲੋਂ 4 ਕਿਲੋ ਆਇਸ ਅਤੇ 1 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ। ਬਿਲਕੁਲ ਜੀ ਬਿਲਕੁਲ ਅਸੀਂ ਪਹਿਲਾਂ ਜਦੋਂ ਇਸ ਕੇਸ ਦੇ ਵਿੱਚ ਜੇ ਆਪਾਂ ਬਲਵਿੰਦਰ ਬਿੰਦਰ ਦੀ ਗੱਲ ਕਰੀ 35 ਗ੍ਰਾਮ ਆਇਸ ਤੋਂ ਬਾਅਦ ਅੱਗੇ ਤੋਂ ਅੱਗੇ ਅਸੀਂ ਰਿਕਵਰੀਆਂ ਕੀਤੀਆਂ ਇਦਾਂ ਨਰਤੇਜ ਤੋਂ ਵੀ ਪਹਿਲਾਂ 40 ਗ੍ਰਾਮ ਮੈਥਾਫੈਟਾਮਾਈਨ ਆਇਸ ਰਿਕਵਰ ਹੋਈ ਤੇ ਉਹਨੂੰ ਫਿਰ ਬੜਾ ਪ੍ਰੋਫੈਸ਼ਨਲ ਢੰਗ ਨਾਲ ਇਨਵੈਸਟੀਗੇਟ ਕਰਕੇ ਇਹ ਵੱਡੀਆਂ ਰਿਕਵਰੀਆਂ ਨੂੰ ਅੰਜਾਮ ਦਿੱਤਾ ਗਿਆ। ਸਰ ਇਹਨਾਂ ਦੀ ਕਿਸਾੜੀ ਕਿੱਥੇ ਦੀ? ਲੱਗ ਲੱਗ ਜਗ੍ਹਾ ਤੋਂ ਹੈ ਜੀ ਜਿਹੜਾ ਬਲਵਿੰਦਰ ਬਿੰਦਰ ਹੈ ਇਹ ਗੇਟੇਕੀਮਾ ਦੇ ਏਰੀਆ ਚੋਂ ਹੈ ਜੀ। ਨਵਤੇਜ ਸਿੰਘ ਜਿਹੜਾ ਮਹਾਵੇ ਵਾਲਾ ਇਹ ਛਾੜੇ ਏਰੀਆ ਚੋਂ 20 ਗੈਂਗਸਟਰ ਆਪਰੇਸ਼ਨ ਸੈੱਲ ਵੱਲੋਂ ਤੇ ਗੇਟਕੀਮਾ ਏਰੀਆ ਚੋਂ ਮਹਾਵੀਰ ਸਿੰਘ ਦੀ ਰਿਕਵਰੀ ਹੋਈ। ਸਰ ਆਈਸੋਟ੍ਰਾਪਿਕ ਜਰਾਤ ਨੂੰ ਸਪਲਾਈ ਕਿੱਥੇ ਕਿੱਟੀ ਜਾਣੀ ਸੀ? ਉਹ ਸਾਰਾ ਅਸੀਂ ਦੇਖ ਰਹੇ ਹਾਂ ਜੀ ਇਹਨਾਂ ਦੇ ਵਿੱਚ ਕਾਫੀ ਵਿੱਚ ਕੰਟੈਕਟ ਨਿਕਲ ਕੇ ਆਏ ਨੇ। ਉਹਨਾਂ ਤੇ ਕੰਮ ਕੀਤਾ ਜਾ ਰਿਹਾ ਹੈ ਕਿ ਮੈਕਸਿਮਮ ਕੇਸਾਂ ਆਫ ਦੇ ਜਿਹੜੇ ਸਪਲਾਈਅਰ ਬੜੇ ਜਾਂਦੇ ਇੱਕ ਵਾਰੀ ਚੇਨ ਬ੍ਰੇਕ ਹੋ ਜਾਂਦੀ ਹੈ ਪਰ ਕੋਈ ਦੂਸਰਾ ਬੰਦਾ ਪੁਆਇੰਟ ਕਰਕੇ ਚੇਨ ਫੇਰ ਤੋਂ ਸ਼ੁਰੂ ਹੋ ਜਾਂਦੀ ਹੈ ਇਹ ਚੇਨ ਨੂੰ ਥੋੜੀ ਤਰ੍ਹਾਂ ਖਤਮ ਕਰਕੇ ਲੀਕ ਕਰ ਸਰ ਕੋਈ ਕੀਤਾ ਜਾਦਾ ਕੋਈ ਦੇਖੋ ਪੂਰਾ ਅਸੀਂ ਤਾਂ ਤੁਹਾਡੇ ਸਾਹਮਣੇ ਹੀ ਆ ਇੰਨੇ ਮਤਲਬ ਮੈਕਸਿਮਮ ਅਰੈਸ ਜਿਹੜੀਆਂ ਡਰੱਗ ਫਰੰਟ ਤੇ ਕਮਿਸ਼ਨਰਡ ਪੁਲਿਸ ਅਮਰ ਸਰ ਵੱਲੋਂ ਕੀਤੀਆਂ ਗਈਆਂ ਇਸ ਤੋਂ ਇਲਾਵਾ ਜਿਹੜੇ ਵੱਡੀਆਂ ਕਮਰਸ਼ੀਅਲ ਕੁਆਂਟੀਟੀ ਦੀਆਂ ਰਿਕਵਰੀਆਂ ਉਹ ਵੀ ਇੱਥੇ ਹੀ ਹੋਈਆਂ ਨੇ ਬਟ ਪ੍ਰੋਬਲਮ ਇਹ ਹੈ ਕਿ ਫੋਰਨ ਬੇਸ ਜਿੱਥੇ ਇੰਟਰਨੈਸ਼ਨਲ ਲੈਵਲ ਦੀ ਗੱਲ ਆ ਜਾਂਦੀ ਹੈ ਉਹਨਾਂ ਨੂੰ ਉੱਥੇ ਤੱਕ ਪੂਰਾ ਮਤਲਬ ਜਿਹੜਾ ਲੀਗਲ ਉਹਨਾਂ ਤੇ ਦਬਾਅ ਨਹੀਂ ਬਣਦਾ ਪ੍ਰਭਾਵ ਨਹੀਂ ਬਣਦਾ ਕਿਉਂਕਿ ਬਾਹਰ ਬੈਠੇ ਆ ਸੋ ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਹ ਐਕਸਟਰਡੀਸ਼ਨ ਰੈਡ ਕਾਰਨਰ ਨੋਟਿਸ ਉਹ ਸਭ ਚੀਜ਼ਾਂ ਦੇ ਉੱਤੇ ਕੰਮ ਕੀਤਾ ਜਾ ਰਿਹਾ ਜਿਹੜੇ ਨੇ ਮੁਲਕ ਨਾਲ ਆਪਣੀ ਟ੍ਰੀਟੀ ਉੱਥੋਂ ਅਸੀਂ ਲੈ ਆ ਰਹੇ ਹ ਉਹਨਾਂ ਨੂੰ ਵਾਪਸ ਕਿਉਂਕਿ ਨਾਮਜ਼ਦ ਕੀਤੇ ਜਾਂਦੇ ਆ ਔਰ ਉਹਨਾਂ ਨੂੰ ਪੀਓ ਕਰਾਰ ਦਿੱਤਾ ਜਾਂਦਾ ਇਸ ਲਈ ਤਸਕਰੀ ਕਿੱਥੇ ਹੋ ਰਹੀ ਹੈ ਜੀ ਜਿੰਨੇ ਵੀ ਇੱਕ ਬਰਾਮਦ ਹੋਏ ਇਹਨਾਂ ਦੀ ਆਈਸ ਟੈਲਸ ਹੋ ਗਈਆਂ ਨੇ ਕੋਈ ਹੋ ਗਈ ਕਿਸੇ ਤਸਕਰੀ ਕਰਦੇ ਕਿਦੋਂ ਵੇਚਦੇ ਉਹ ਵਾਲਿੰਗ ਉਹੀ ਉਹੀ ਦੱਸ ਰਹੇ ਜੀ ਮੈਂ ਤੁਹਾਨੂੰ ਉਸ ਤੇ ਅਸੀਂ ਕੰਮ ਕਰ ਰਹੇ ਆ ਉਹ ਕਾਫੀ ਬੰਦਿਆਂ ਦੀ ਲਿਸਟ ਸਾਹਮਣੇ ਆਈ ਹੈ ਉਹ ਤੇ ਵਰਕ ਹੋ ਜਿੰਦਾ ਆਲਰੇਡੀ ਚੱਲ ਰਿਹਾ ਆਪਰੇਸ਼ਨ ਸਾਹਿਬ ਦੀ ਜਿਹੜੀ ਯੋਧ ਨਸ਼ਾ ਵਿਰੁੱਧ ਐਂਟੀ ਡਰਗ ਕੈਂਪੇਨ ਆ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ 4 ਕਿਲੋ 83 ਗ੍ਰਾਮ ਮੈਥਫੈਟਾਮਾਈਨ ਜਿਹੜੀ ਆਈਸ ਜਿਹਨੂੰ ਕਹਿੰਦੇ ਆ ਔਰ ਕਵਰ ਹੋਈ ਹੈ ਤੇ ਇੱਕ ਕੇਜੀ ਤੋਂ ਵੀ ਵੱਧ ਜਿਹੜੀ ਹੈ ਹਿਰੋਇਨ ਉਹ ਵੀ ਰਿਕਵਰ ਹੋਈ ਹੈ ਤਿੰਨ ਮੇਨ ਦੋਸ਼ੀ ਇਤ ਫੜੇ ਗਏ ਨੇ ਤੇ ਮੈਂ ਸਮਝਦਾ ਕਿ ਇਹਨਾ ਬਹੁਤ ਵੱਡੇ ਇੰਟਰਨੈਸ਼ਨਲ ਡਰਗ ਕਾਰਟਲ ਬਸਟ ਹੋਏ ਨੇ ਔਰ ਜਿਹੜੀ ਗੱਲ ਦੇਖਣ ਵਾਲੀ ਹੈ ਕਿ 50 ਗ੍ਰਾਮ ਦੇ ਉੱਤੇ ਮੈਟਾਫੈਟਾਮਾਈਨ ਜਿਹੜੀ ਹੈ ਉਹ ਕਮਰਸ਼ੀਅਲ ਮੰਨੀ ਜਾਂਦੀ ਹੈ ਤੇ ਜਿਹੜੀ ਹਿਰੋਇਨ ਹੈ ਉਹ 250 ਗ੍ਰਾਮ ਤੇ ਕਮਰਸ਼ੀਅਲ ਹੈ ਤੋ ਜੇ ਨੂੰ ਆਪਾਂ ਰੇਸ਼ੋ ਵਾਈਜ਼ ਦੇਖੀ ਤਾਂ तकरीबन 20 ਕਿ ਜੀ ਹੀਰੋਇਨ ਦੇ ਬਰਾਬਰ ਇਹ ਮੰਨੀ ਜਾ ਸਕਦੀ ਹੈ ਜਿਹੜੀ ਮੈਟਾਫੇਟਾਮਾਈਨ ਹੈ। ਔਰ ਜਿਹੜੇ ਤਿੰਨੋਂ ਦੋਸ਼ੀ ਨੇ ਬਲਵਿੰਦਰ ਬਿੰਦਾ ਔਰ ਨਵਤੇਜ ਤੇ ਮਹਾਵੀਰ ਬਲਵਿੰਦਰ ਬਿੰਦ ਐਲੀਅਸ ਬਿੰਦ ਜਿਹੜਾ ਦਾਉਕੇ ਦਾ ਇਹਨੂੰ ਗੇਟ ਕੀਮਾ ਦੇ ਐਸ ਐਚਓ ਮਨਜੀਤ ਸਿੰਘ ਉਹਨਾਂ ਦੀ ਮਨਜੀਤ ਕੌਰ ਜੀ ਦੇ ਪਾਰਟੀ ਨੇ ਫੜਿਆ। ਔਰ ਇਹ ਐਗਰੀਕਲਚਰ ਦਾ ਕੰਮ ਕਰਦਾ ਹੈ ਤਕਰੀਬਨ 25 ਸਾਲ ਦੀ ਇਹਦੀ ਉਮਰ ਹੈ ਔਰ ਜਿਹੜਾ ਨਫਤੇਜ ਆ ਉਹਨੂੰ ਐਂਟੀ ਗੈਂਗਸਟਰ ਆਪਰੇਸ਼ਨਸ ਦੇ ਇੰਚਾਰਜ ਬਲਵਿੰਦਰ ਸਿੰਘ ਹਮਦੀ ਪਾਰਟੀ ਨੇ ਫੜਿਆ ਨਫਤੇਜ ਸਿੰਘ ਦੀ ਜਿਹੜੀ ਆਪਣੀ ਜ਼ਮੀਨ ਹੈ ਉਹ ਵੀ ਤੇ ਪਿੰਡ ਹੈ ਜਿਹੜਾ ਦਾ ਮਹਾਵਾ ਉਹ ਅੰਮ੍ਰਿਤਸਰ ਰੂਲ ਪੈਂਦਾ ਉਹ ਵੀ ਪਾਕਿਸਤਾਨ ਬਾਰਡਰ ਦੇ ਨੇੜੇ ਹੈ ਔਰ ਜਿਹੜੀ ਮੇਨ ਨੇ ਦੇ ਵਿੱਚ ਜਿਹੜੀ ਗੱਲ ਦੇਖਣ ਵਾਲੀ ਹੈ ਕਿ ਨਫਤੇਜ ਜਿਹੜਾ ਦੋਹਾ ਤੇ ਕਤਰ ਤੋਂ ਆਇਆ ਕੁਝ ਸਮੇਂ ਪਹਿਲਾਂ ਹੀ ਇੰਡੀਆ ਚ ਵਾਪਸ ਅੱਗੇ ਆਪਾਂ ਆਮ ਦੇਖਦੇ ਆਂ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਇਹਨਾਂ ਦੇ ਫੋਰਨ ਹੈਂਡਲਰਸ ਬੈਠੇ ਹੁੰਦੇ ਉਹਨਾਂ ਦੇ ਡਾਇਰੈਕਸ਼ਨ ਤੇ ਕੰਮ ਕਰਦੇ ਆ ਇਹ ਜਿਹੜਾ 카ਰਟਲ ਹੈ ਜਿਹਨੂੰ ਨਫਤੇਜ ਸਿੰਘ ਹੈਡ ਕਰ ਰਿਹਾ ਸੀਗਾ ਇਹ ਸਾਰਾ ਕਤਰ ਦੋਹਾ ਤੋਂ ਹੀ ਚੱਲ ਰਿਹਾ ਜਿਵੇਂ ਉੱਥੇ ਹੀ ਕੰਟੈਕਟ ਹੈਗੇ ਉਹੀ ਇਹਨੂੰ ਅੱਗੇ ਡਾਇਰੈਕਸ਼ਨ ਦਿੰਦੇ ਆ ਔਰ ਉਹੀ ਸਾਰਾ ਜਿਹੜਾ ਫਾਈਨੈਂਸ਼ੀਅਲ ਤੇ ਦੂਜਾ ਐਂਗਲ ਹੈ ਉਹੀ ਚਲਾ ਰਹੇ ਨੇ ਉੱਤੇ ਅਸੀਂ ਕੰਮ ਕਰ ਰਹੇ ਆ। ਔਰ ਜਿਹੜਾ ਬਲਵਿੰਦਰ ਬਿੰਦਰ ਹੈ ਇਹਦੀ ਆਪਣੀ 5 ਏਕੜ ਜ਼ਮੀਨ ਹੈ ਦਾਉਕੇ ਪਿੰਡ ਹੈ ਅਮਰਸਰ ਰੂਰਲ ਦਾ ਇਹ ਵੀ ਬਿਲਕੁਲ ਪਾਕ ਇੰਟਰਨੈਸ਼ਨਲ ਜਿਹੜੀ ਬਾਰਡਰ ਦੇ ਉੱਤੇ ਹੀ ਹੈ ਪਿੰਡ ਹੈਗਾ ਤੇ ਜਿਹੜੇ ਪਾਕਿਸਤਾਨ ਬੈਠੇ ਸਮਗਲਰ ਨੂੰ ਹੈਂਡਲ ਕਰ ਰਹੇ ਸੀ ਜਾਂ ਆਪਰੇਟ ਕਰ ਰਹੇ ਸੀ ਨਾਲ ਇਹਦੇ ਉਹ ਨਿਕਨੇਮਸੇ ਬਾਰ-ਬਾਰ ਚੇਂਜ ਕਰਦੇ ਸੀ ਵਰਚੁਅਲ ਨੰਬਰ ਸੇ ਜਿਵੇਂ ਕਿਸੇ ਵੀ ਟਾਈਮ ਕਿਸੇ ਦਾ ਨਾਮ ਭੋਲਾ ਕਹਿੰਦਾ ਅਗਲੀ ਉਹ ਦੂਜਾ ਕਹਿੰਦਾ ਉਹ ਤਾਂ ਕਿ ਡਿਟੈਕਸ਼ਨ ਨੂੰ ਅਵੋਇਡ ਕਰਨ ਵਾਸਤੇ ਇਸ ਤੋਂ ਇਲਾਵਾ ਮਹਾਵੀਰ ਸਿੰਘ ਹੈ ਇਹ ਤਰਨਤਨ ਦਾ ਰਹਿਣ ਵਾਲਾ ਇਹ ਤੋਂ 1 ਕਿਜੀ ਤੋਂ ਵੀ ਉੱਪਰ ਜਿਹੜੀ ਹੈ ਹੀਰੋਇਨ ਰਿਕਵਰ ਹੋਈ ਹੈ ਇਸ ਤੋਂ ਇਲਾਵਾ ਇੱਕ ਕਾਰ ਹੈ ਮੋਟਰਸਾਈਕਲ ਇੱਕ ਐਕਟਿਵਾ ਮੋਬਾਈਲ ਫੋਨ ਨੇ ਤੇ ਕੁਝ ਡਰਗ ਮਣੀ ਹੈ ਮੈਂ ਸਮਝਦਾ ਕਿ ਇਹਦੇ ਨਾਲ ਜਿਹੜੀ ਲੇਟੈਸਟ ਟ੍ਰੈਂਡ ਜਿਹੜਾ ਸਾਨੂੰ ਦੇਖਣ ਨੂੰ ਚਾ ਰਿਹਾ ਕਿ ਜਿਹੜੇ ਬੈਕ ਟੂ ਬੈਕ ਦੋ ਵੱਡੇ ਹਾਲ ਹੋਏ ਐ 2kg each ਦੇ ਉਹ ਵੀ ਪਲੱਸ ਉਹ ਮੈਨੂੰ ਲੱਗ ਰਿਹਾ ਕਿ ਹੀਰੋਇਨ ਦੀ ਜਗ੍ਹਾ ਮੈਟਾਫੇਟਾਮਾਈਨ ਕਿਉਂਕਿ ਲੈਬ ਚ ਬਣਦੀ ਐ ਸਿੰਥੈਟਿਕ ਬਣ ਗਈ ਐ ਤੇ ਇਹਦਾ ਜਿਹੜਾ ਕਿਕ ਵੀ ਹੈਗੀ ਐ ਇਹ ਕਾਫੀ ਉਹ ਮਤਲਬ ਉਹਨਾਂ ਨੂੰ ਇੱਕ ਵੱਧ ਸਮਝਦੇ ਐ ਲੋਕ ਇਹਨੂੰ ਜਿਹੜੇ ਸੇਵਨ ਕਰਦੇ ਐ ਉਸ ਕਰਕੇ ਇਹਨੂੰ ਜ਼ਿਆਦਾ ਪ੍ਰੋਸ਼ਨ ਕੀਤਾ ਜਾ ਰਿਹਾ ਐਜ਼ ਅ ਸਬਸਟੀਟਿਊਟ ਟੂ ਹਿਰੋਇਨ ਇਹ ਪਹਿਲਾਂ ਵੀ ਆਪਣੀ ਗੱਲ ਹੋਈ ਆ ਵੀ ਜਿਵੇਂ ਅਫਗਾਨਿਸਤਾਨ ਦੇ ਵਿੱਚ ਜਦੋਂ ਦੀ ਸਰਕਾਰ ਚੇਂਜ ਹੋਈ ਆ ਤੇ ਸ਼ਾਇਦ ਓਪੀਐਮ ਦੀ ਖੇਤੀ ਤੇ ਬਾਕੀ ਚੀਜ਼ਾਂ ਦੇ ਉੱਤੇ ਉਹਨਾਂ ਨੇ ਰੋਕ ਲਾਈ ਐ ਸ਼ਾਇਦ ਉਦਾ ਹੀ ਨਤੀਜਾ ਕਿ ਜਿਹੜੀ ਲੈਬ ਵਿੱਚ ਤਿਆਰ ਕੀਤੀ ਗਈ ਮੈਟਾਫੇਟਾਮਾਈਨ ਐ ਉਹਨੂੰ ਜ਼ਿਆਦਾ ਪ੍ਰੋਸ਼ਨ ਕੀਤਾ ਜਾ ਰਿਹਾ ਇਹ ਸਾਰੀਆਂ ਕਨਸਾਈਨਮੈਂਟਸ ਜਿਹੜੀਆਂ ਡਰੱਗੀਆਂ ਹੈਗੀਆਂ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਭੇਜਿਆ ਨਹੀਂ ਹੈ ਪਰ ਇਹ ਮੁਲਜ਼ਮਾਂ ਵੱਲੋਂ ਇਹਨਾਂ ਨੂੰ ਪ੍ਰੀ ਡੈਸਟਿਨੇਸ਼ਨ ਲੋਕੇਸ਼ਨ ਤੇ ਔਰ ਸੋਸ਼ਲ ਮੀਡੀਆ ਪਲੈਟਫਾਰਮਸ ਦੇ ਇਹਨਾਂ ਦੇ ਵਰਚੁਅਲ ਨੰਬਰਸ ਰਾਹੀਂ ਸੰਪਰਕ ਕਰਕੇ ਕੋਆਰਡੀਨੇਟਸ ਭੇਜ ਕੇ ਉੱਥੇ ਡਰਾਪਿੰਗ ਕਰਕੇ ਉੱਥੋਂ ਪਿਕਅਪਸ ਹੋਏ ਆ ਤੇ ਅੱਗੇ ਵੀ ਅਜੇ ਕੰਮ ਚੱਲ ਰਿਹਾ ਹੈ ਤੇ ਮੈਂ ਇਹ ਸਾਰੀ ਜਿਹੜਾ ਆਪਰੇਸ਼ਨਸ ਨੇ ਅਡੇ ਵੱਡੇ ਜਿਹੜੇ 카ਟਲਸ ਉਹ ਬਸਟ ਕੀਤੇ ਗਏ ਨੇ ਡਿਸਪੈਂਟਲ ਕੀਤੇ ਗਏ ਨੇ ਡੀਸੀਪੀ ਰਵਿੰਦਰਪਾਲ ਜੀ ਏ ਡੀਸੀਪੀ ਵਨ ਸਾਡੇ ਵਿਸ਼ਾਲਜੀਤ ਜੀ ਜਸਪਾਲ ਐਸసీపీ ਸੈਂਟਰਲ ਜਗਵਿੰਦਰ ਸਿੰਘ ਐਸసీపీ ਇਨਵੈਸਟੀਗੇਸ਼ਨ ਐਸసీపీ ਹਰਮਿੰਦਰ ਸਿੰਘ ਸਾਡੇ ਇਨਵੈਸਟੀਗੇਸ਼ਨ ਦੇ ਜਿਹੜੇ ਸੁਪਰਵਾਈਜ਼ ਕਰਦੇ ਨੇ ਤੇ ਇੰਸਪੈਕਟਰ ਮਨਜੀਤ ਕੌਰ ਐਸਐਚਓ ਗੇਟ ਹੀਮਾ ਤੋਂ ਉਹਨਾਂ ਦੀ ਟੀਮ ਤੇ ਐਸਆਈ ਬਲਵਿੰਦਰ ਸਿੰਘ ਐਂਟੀ ਗੈਂਗਸਟਰ ਜਿਹੜਾ ਆਪਰੇਸ਼ਨ ਸੈੱਲ ਹੈ ਸਾਡਾ ਉਹਦੇ ਇੰਚਾਰਜ ਤੇ ਉਹਨਾਂ ਦੀ ਟੀਮ ਤੇ ਮੈਂ ਇਹਨਾਂ ਨੂੰ ਦਿਲੀ ਮੁਬਾਰਕਬਾਦ ਵੀ ਦਿੰਨਾ ਕਿ ਬਹੁਤ ਹੀ ਵਧੀਆ ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ ਇਹਨੂੰ ਅੰਜਾਮ ਦਿੱਤਾ ਹੋਰੇ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਕਿ ਸਾਡੇ ਇਹ ਮੁਲਕ ਨੂੰ ਵੀ ਤੇ ਸਾਡੀ ਸਟੇਟ ਨੂੰ ਵੀ ਜਿਹੜੀ ਹੈ ਉਹ ਨੈਸ਼ਨਲ ਉਹ ਪ੍ਰਭਾਵਿਤ ਕਰਨ ਦੀ ਜਿਹੜੀ ਕੋਸ਼ਿਸ਼ ਹੈ ਵੱਡੀ ਉਹ ناکਾਮਯਾਬ ਰਹੀ ਹੈ ਚਾਹੇ ਗੁਆਂਡੀ ਮੁਲਕ ਹੈ ਚਾਹੇ ਉਹ ਮਿਡਲ ਈਸਟ ਬੈਠੇ ਲੋਕ ਨੇ ਜੋ ਕਿ ਗੁਆਂਡੀ ਮੁਲਕ ਦੇ ਥਰੂ ਹੀ ਜਿਹੜੀ ਹੈ ਉਸ਼ਨ ਕੀਤੀ ਜਾਂਦੀ ਹੈ ਡਰੋਨ ਰਾਹੀਂ ਸਾਰੇ ਉਹਨਾਂ ਦੇ ਆਪਸ ਚੈਨਲ ਜ਼ਿਲਕਪੁਰ ਪੁਲਿਸ ਨੇ ਪਿਛਲੇ ਮਹੀਨੇ ਬੱਸ ਸਟੈਂਡ ਨੇੜੇ ਹੋਏ ਗੋਲੀकांड ਦੇ ਮੁੱਖ ਦੋਸ਼ੀ ਵਿਜੇ ਉਰਫ ਭਰਤ ਨੂੰ ਗ੍ਰਿਫਤਾਰ ਕਰ ਲਿਆ ਹੈ ਪੁਲਿਸ ਨੇ ਦੋਸ਼ੀ ਕੋਲੋਂ ਅਸਲਾ ਵੀ ਬਰਾਮਦ ਕੀਤਾ ਇਨਚਾਰਜ ਗੁਰਪ੍ਰੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ 28 ਅਤੇ 29 ਸਤੰਬਰ ਦੀ ਦਰਮਿਆਨੀ ਰਾਤ ਨੂੰ ਜ਼ਿਲਕਪੁਰ ਬੱਸ ਸਟੈਂਡ ਦੇ ਸਾਹਮਣੇ ਕੁਝ ਲੜਕਿਆਂ ਦੇ ਵਿਚਕਾਰ ਲੜਾਈ ਹੋਈ ਸੀ ਜਿਸ ਦੌਰਾਨ ਗੋਲੀ ਚੱਲੀ ਇਸ ਗੋਲੀਬਾਰੀ ਦੇ ਵਿੱਚ ਪਿੰਡ ਨੰਗਲਾਂ ਦੇ ਗੁਰਵਿੰਦਰ ਸਿੰਘ ਦੇ ਸਿਰ ਦੇ ਵਿੱਚ ਗੋਲੀ ਲੱਗੀ ਸੀ ਗੁਰਵਿੰਦਰ ਸਿੰਘ ਅਜੇ ਵੀ ਹਸਪਤਾਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ ਪਿਛਲੇ 28 29 ਨਵੰਬਰ ਦੀ ਰਾਤ ਨੂੰ ਜੀਰਕਪੁਰ ਬੱਸ ਸਟੈਂਡ ਦੇ ਸਾਹਮਣੇ ਇੱਕ ਲੜਾਈ ਝਗੜਾ ਹੋਇਆ ਸੀ ਕਾਫੀ ਇਹ ਝਗੜਾ 40 ਰੇੜੀ ਤੇ ਹੋਇਆ ਸੀਗਾ ਜੀ ਇਹਦੇ ਵਿੱਚ ਇੱਕ ਮੁੰਡਾ ਦੀਪਕ ਸੰਮਾ ਸੀਗਾ ਜੀ ਢਕੋਲੀ ਦੇ ਰਹਿਣ ਵਾਲਾ ਗੁਰਵਿੰਦਰ ਸਿੰਘ ਨਗਲੇ ਦਾ ਸੀਗਾ ਉਹਦਾ ਦੀਪਕ 40 ਰੇੜੀ ਤੇ ਪਰੌਂਠੇ ਖਾਣ ਲਈ ਆਇਆ ਸੀ ਰਾਤ ਨੂੰ 11-12 ਵਜੇ ਉੱਥੇ ਦੂਜੀ ਪਾਰਟੀ ਦਾ ਮਕੇਸ਼ ਤੇ ਇੱਕ ਹੋਰ ਮੁੰਡਾ ਦਾ ਨਾਮ ਆਇਆ ਸੀਗਾ ਤੇ ਇਹਨਾਂ ਦੀ ਮਾਮੂਲੀ ਤਕਰਾਰ ਨੂੰ ਲੈ ਕੇ ਬਾਅਦ ਵਿੱਚ ਜਿਹੜੀ ਕਾਫੀ ਗੁੰਮਣੀ ਜੜਤ ਹੋਈ ਇਹਨਾਂ ਦੇ ਵਿੱਚ ਔਰ ਰਾਤ ਨੂੰ ਹੀ ਜਿਹੜਾ ਮੁਕੇਸ਼ ਵਗੈਰੇ ਨੇ ਆਪਣੇ ਹੋਰ ਸਾਥੀ ਬੁਲਾਏ ਮੌਕੇ ਤੇ ਉਹ ਵੈਪਨ ਲੈ ਕੇ ਆਇਆ ਜੋ ਇੱਕ ਗੰਡਾਸੀਆਂ ਤਲਵਾਰਾਂ ਔਰ ਇੱਕ ਕੋਲ ਪਿਸਟਲ ਵੀ ਸੀਗਾ ਦੇਸੀ ਕਟਾ ਔਰ ਇਹਨਾਂ ਨੇ ਆਂਦੇ ਹੀ ਫਾਇਰ ਕਰਨਾ ਸ਼ੁਰੂ ਕਰਤੇ ਇੱਕ ਫਾਇਰ ਗੁਰਵਿੰਦਰ ਦੀਪ ਸਿਰ ਤੇ ਬੈਕ ਸਾਈਡ ਤੇ ਲੱਗਾ ਸੀਗਾ ਤੇ ਉਹ ਪਹਿਲਾਂ ਟਕੌਲੀ ਹਸਪਤਲ ਗਿਆ ਸੀ ਫਿਰ ਬੱਤੀ ਔਰ ਪੀਜੀ ਚ ਐਡਮਿਟ ਰਿਹਾ ਕਾਫੀ ਦਿਨ ਔਰ ਹੁਣ ਘਰ ਹੈ ਪਰ ਉਹਦੇ ਸਿਰ ਦੇ ਵਿੱਚ ਵਾਲੀ ਗੋਲੀ ਉਹਦੇ ਸਿਰ ਦੇ ਵਿੱਚ ਹੀ ਹੈ ਔਰ ਜਿਹਦੇ ਇਲਾਜ ਚੱਲ ਰਿਹਾ ਹੈ ਸਾਰੇ ਜਿਹੜਾ ਦੋਸ਼ੀ ਫੜਿਆ ਹੈ ਇਹਦਾ ਕੀ ਨਾਮ ਸੀਗਾ ਜਿਹੜਾ ਮੁੱਖ ਦੋਸ਼ੀ ਵਿਜੇ ਗੁਰਪ੍ਰਤ ਕੱਲ ਫੜਿਆ ਗਿਆ ਇਹਦੇ ਤੋਂ ਸਾਨੂੰ ਵੈਪਨ ਮਿਲਿਆ ਜੀ ਜਿਹੜਾ ਨੇ ਇਹ ਮੌਕੇ ਵਾਰਦਾਤ ਦੇ ਵਿੱਚ ਲਾਇਆ ਸੀਗਾ ਪਿਸਟਲ ਦੇ ਸੀ ਕਟਾ ਔਰ ਪੰਜ ਜਿੰਦਾ ਕਾਰਤੂਸ ਮਿਲਿਆ 8mm ਦੇ ਜੀ ਸਰ ਕੋਈ ਪਹਿਲਾ ਮਾਮਲਾ ਦਰਜ ਹੈ ਇਹਦੇ ਬਾਰੇ ਹਲੇ ਸੀ ਵੈਰੀਫਾਈ ਕਰਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਖਾਈ ਫੇਮੇਕੇ ਦੇ ਵਿੱਚ ਨਿਜੀ ਰੰਜਿਸ਼ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਹੋਏ ਝੜਪਦੇ ਦੌਰਾਨ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਫਾਇਰਿੰਗ ਵਿੱਚ ਇੱਕ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਜਿਸ ਨੂੰ ਤੁਰੰਤ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਜਾਣਕਾਰੀ ਮੁਤਾਬਕ ਪਿੰਡ ਦੇ ਦੋ ਪਰਿਵਾਰਾਂ ਵਿਚਕਾਰ ਪੁਰਾਣੀ ਰੰਜਿਸ਼ ਚੱਲ ਰਹੀ ਸੀ ਪਹਿਲਾ ਦੋਮਾ ਪੱਖਾਂ ਵਿੱਚੋਂ ਇੱਕ ਦੂਜੇ ਦੇ ਉੱਤੇ ਇੱਟਾਂ ਤੇ ਪੱਥਰ ਚੱਲੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਜਦੋਂ ਬਲਜੀਤ ਸਿੰਘ ਨਾਂ ਦਾ ਨੌਜਵਾਨ ਲੜਾਈ ਛਡਾਉਣ ਦੇ ਲਈ ਵਿਚਕਾਰ ਗਿਆ ਤਾਂ ਦੂਜੇ ਪੱਖ ਨੇ ਗੋਲੀ ਚਲਾ ਦਿੱਤੀ ਗੋਲੀ ਸਿੱਧੀ ਬਲਜੀਤ ਸਿੰਘ ਦੀ ਲੱਤ ਦੇ ਵਿੱਚ ਲੱਗੀ ਹੈ ਜਿਸ ਕਾਰਨ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਦੱਸ ਕੀ ਮਾਮਲਾ ਆਇਆ ਹੈ ਕੰਨ ਛੋਟ ਆਇਆ ਸੀ ਸਾਡੇ ਕੋਲ ਟਾਈਮ ਹੋ ਗਿਆ ਜੀ ਹਾਲਤ ਕਾਫੀ ਸੀਰੀਅਸ ਹੈ ਨਾ ਅੱਛਾ ਕਿੱਥੇ ਗੋਲੀ ਲੱਗੀ ਹੈ ਖੱਬੇ ਪੱਟ ਤੇ ਲੱਗੀ ਹੈ ਕੀ ਇਸ ਤਰ੍ਹਾਂ ਦੀ ਹਾਲਤ ਹੈ ਪੇਸ਼ੈਂਟ ਹਾਲਤ ਨਾ ਜੋ ਕਿ ਕਾਫੀ ਖੂਨ ਨਿਕਲ ਚੁੱਕਿਆ ਹੈ ਇੰਜਰੀ ਲੱਗ ਰਹੀ ਹੈ ਵੈਸਕੂਲਰ ਇੰਜਰੀ ਲੱਗ ਰਹੀ ਹੈ ਇੱਕ ਕੰਚੂ ਕੀ ਨਾਮ ਸਰੋਂ ਦਾ ਬਲਜੀਤ ਸਿੰਘ ਇਹ ਕਿੱਥੋਂ ਦਾ ਰਹਿਣ ਵਾਲਾ ਹੈ ਸਰ ਖਾਈ ਕੰਮੇ ਦਾ ਦੱਸੋ ਕੀ ਨਾਂਰ ਤੋਂ ਕੜਾ ਡਾਕਟਰ ਬਾਬਾ ਹਾਂ ਆਪਣਾ ਇਹ ਆ ਕਿ ਇਹਨਾਂ ਦੀ ਪਹਿਲਾਂ ਵੀ ਲੜਾਈ ਚੱਲਦੀ ਏ ਤਾਂ ਕੋਈ ਯਾਰ ਦੋਸਤ ਇਹ ਮੁੰਡਾ ਜਿਹਦੇ ਗੋਲੀ ਵੱਜੀ ਆ ਇਹਨਾਂ ਦਾ ਕੋਈ ਯਾਰ ਦੋਸਤ ਸੀ ਤੇ ਉਹ ਭਾਵਰੇ ਪਿੰਡ ਤੋਂ ਉਹ ਆਇਆ ਖਾਈ ਤੇ ਉਹਦੇ ਮੁੰਡੇ ਪੈ ਕੇ ਗਾਲ ਇਹ ਉਹਨੂੰ ਮਗਰੋਂ ਛਡਾਉਣ ਗਏ ਸੀ ਤੇ ਜਦੋਂ ਛਡਾਉਣ ਗਏ ਪਹਿਲਾਂ ਉਹ ਵੱਟੇ ਮਾਰਦੇ ਰਹੇ ਇਹਨਾਂ ਦੇ ਤੇ ਇਹ ਪਿੱਛੇ ਹੋ ਗਏ ਬਾਅਦ ਉਹਨਾਂ ਫਾਇਰ ਮਾਰਿਆ ਇਹਦੀ ਇੱਥੇ ਵੱਜ ਗਿਆ ਪੱਟੇ 'ਚ ਵੱਜ ਗਿਆ ਉਹ ਕਿੰਨੇ ਜਣੇ ਸੀ ਉਹ 4-5 ਜਣੇ ਹੈਗੇ ਸੀ ਇਹ ਮੋਟਰਸਾਈਕਲਾਂ ਤੇ ਹੋਣਗੇ ਬਾਕੀ ਮੈਂ ਤਾਂ ਕੋਲ ਨਹੀਂ ਹੈਗਾ ਸੀ ਤੇ ਅਸੀਂ ਥੋੜੇ ਪਿੱਛੇ ਖੜੇ ਹੋਏ ਸੀ ਸਾਨੂੰ ਤੋਂ ਉਦੋਂ ਪਤਾ ਲੱਗਾ ਜਦੋਂ ਫਾਇਰ ਵੱਜਿਆ ਇਹ ਕਾਇਲ ਹੋਇਆ ਕੀ ਨਾਮ ਕੀ ਅੰਦਾ ਬਲਜੀਤ ਸਿੰਘ ਬਲਜੀਤ ਸਿੰਘ ਕਿੱਥੇ ਚ ਹੋਇਆ ਕਿੱਥੇ ਮਸਲਾ ਇਹ ਖਾਈ ਫੇਮੇ ਕੀ ਉਹ ਬੰਦੇ ਕਿੱਥੋਂ ਦੇ ਸੀ ਉਹ ਪਾ ਗਾਮੇ ਵਾਲੇ ਪਾਬੜੇ ਦੇ ਸੀ ਸ਼ਾਇਦ ਕੋਈ ਪਰਾਨੇ ਨਾਲ ਜਿਹਾ ਲੱਗਦਾ ਇਤਵਾਂਜੀ ਕੋ ਲੜਾਈ ਚੱਲਦੀ ਸੀ ਪਹਿਲਾਂ ਪਰਾਨੇ ਦੇ ਇਹਦੇ ਨਾਲ ਕਿ ਨਾ ਨਾ ਇਹਦੇ ਨਾਲ ਨਹੀਂ ਇਹ ਜਿਨ੍ਹਾਂ ਦੇ ਮਗਰ ਗਿਆ ਸੀ ਹੁੰਦੇ ਨਾਲੇ ਕੀ ਦਾ ਤੁਹਾਡਾ ਗੁਰਮਖ ਸਿੰਘ ਤੁਸੀਂ ਕੀ ਲੱਗਦੇ ਮੈਂ ਫਰੈਂਡ ਹਾਂ ਜੀ ਸਰ ਇਹ ਕਿੱਥੇ ਸਰ ਗੋਲੀ ਚੱਲੀ ਹੈਗੀ ਹੈ ਕੀ ਮੈਟਰ ਹੈਗਾ ਸਰ ਅ ਬਲਜੀਤ ਸਿੰਘ son of sukhdev singh ਵਾਸੀ ਖਾਈ ਫੇਮੇ ਕੇ ਦੇ ਇੰਜਰਡ ਹੋਣ ਬਾਰੇ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਇਹਦੇ ਬਾਰੇ ਅਸੀਂ ਜਾਂਚ ਲਈ ਇੱਥੇ ਪਹੁੰਚੇ ਆ ਜਾਂਚ ਤੋਂ ਬਾਅਦ ਜੋ ਵੀ ਹਰਦਰ ਐਕਸ਼ਨ ਹੋਏਗਾ ਉਹ ਕਾਨੂੰਨ ਅਨੁਸਾਰ ਅਸੀਂ ਕਰਦੇ ਕਰਾਂਗੇ ਸਰ ਇੱਕ ਜਣੇ ਘਾਇਲ ਹੋਇਆ ਇੱਕ ਇੰਜਰਡ ਹੋਇਆ ਇਹ ਕੀ ਨਾਮ ਕੀ ਹੈ ਜਿਹੜਾ ਘਾਇਲ ਹੋਇਆ ਬਲਜੀਤ ਸਿੰਘ ਜੀ ਅ ਅੱਛਾ ਇਹਨਾਂ ਦਾ ਕੀ ਮਸਲਾ ਕੀ ਹੋਇਆ ਸਰ ਉੱਥੇ ਕੋਈ ਲੜਾਈ ਚੱਲਦੀ ਹੀਗੀ ਫਿਲਹਾਲ ਅਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਆ ਪਰ ਇਹ ਪਤਾ ਲੱਗਿਆ ਵੀ ਇਹਨਾਂ ਦੇ ਆਪਸ ਵਿੱਚ ਕੋਈ ਨਜੀਰਾਂ ਜਿਹੀ ਸੇ ਪੀ ਪੁਰਾਣੀ ਗੰਜੀਸ ਸੀ ਇਹਨਾਂ ਦੀ ਨਿਜੀ ਰੰਜਿਸ਼ ਬਾਰੇ ਦੱਸ ਰਿਹਾ ਬਾਕੀ ਅਸੀਂ ਅਜੇ ਸਾਰੇ ਮਾਮਲੇ ਦੀ ਤਫ਼ਤੀਸ਼ ਕਰਾਂਗੇ ਜਾਂਚ ਪੜਤਾਲ ਕਰਾਂਗੇ ਜਾਂਜ ਤੋਂ ਬਾਅਦ ਜੋ ਫੈਕਟ ਆਉਣਗੇ ਉਹਦੇ ਮੁਤਾਬਕ ਜਿਹੜੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਇਹਦੀ ਜਾਂਚ ਕਰ ਰਹਾ ਹੈ ਜੀ ਸਾਰੀ ਨਵਜੋਤ ਕੌਰ ਸਿੱਧੂ ਦੇ 500 ਕਰੋੜ ਵਾਲੇ ਬਿਆਨ ਤੇ ਸਿਆਸਤ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ ਹੁਣ ਆਮ ਆਦਮੀ ਪਾਰਟੀ ਦੇ ਮੁਖ ਬੁਲਾਰੇ ਕੁਲਦੀਪ ਸਿੰਘ ਢਾਲੀਵਾਲ ਨੇ ਕਾਂਗਰਸ ਪਾਰਟੀ ਤੇ ਨਿਸ਼ਾਨਾ ਸਾਧਿਆ ਹੈ ਕਾਂਗਰਸ ਪੂਰੇ ਤਰੀਕੇ ਦੇ ਨਾਲ ਭ੍ਰਿਸ਼ਟ ਅਤੇ ਗਰਕ ਪਾਰਟੀ ਹੋ ਚੁੱਕੀ ਹੈ ਕੁਲਦੀਪ ਸਿੰਘ ਢਾਲੀਵਾਲ ਦੇ ਵੱਲੋਂ ਇਹ ਤਿੱਖਾ ਹਮਲਾ ਕੀਤਾ ਗਿਆ। ਕਾਂਗਰਸ ਪਾਰਟੀ ਜਿਹੜਾ ਕਮਸਾਤ ਚੱਲ ਰਿਹਾ ਜਿਹੜੀਆਂ ਚੀਜ਼ਾਂ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕੋਈ ਸ਼ਾਇਦ ਅਦਾ ਯਕੀਨ ਕਰਦਾ। ਪਰ ਜੋ ਨਵਜੋਤ ਕੋ ਸਿੱਧੂ ਨੇ ਸਾਡੀ ਭੈਣ ਨੇ ਜੋ ਕੁਝ ਕਿਹਾ ਉਹਦੇ ਤੋਂ ਬਾਅਦ ਜਿਹੜੀ ਸਿਆਸਤ ਚਲ ਹੋਈ ਹੈ ਉਹ ਬਹੁਤ ਖਤਰਨਾਕ ਹੈ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਨੇ ਦੋਈ ਦੋਈ ਹੱਤੀ ਕਿਦਾਂ ਲੁੱਟਿਆ ਪਰਤਾਬ ਬਾਜਵਾ ਜੀ ਵਿਰੋਧੀ ਧਿਰ ਦੇ ਲੀਡਰ ਨੇ ਬੜਾ ਬੋਲਦੇ ਸੀਗੇ ਉਹ ਉਸ ਦਿਨ ਦੇ ਬੋਲੇ ਦੀ ਉਹਨਾਂ ਦੀ ਚੁੱਪੀ ਦਾ ਮਤਲਬ ਇਹ ਆ ਕਿ ਉਹ ਸਮਝ ਗਿਆ ਕਿ ਇਹ ਕੁਝ ਹੋਇਆ ਉਹ ਚੁੱਪ ਨੇ ਉਹਨਾਂ ਦੀ ਚੁੱਪ ਦਾ ਮਤਲਬ ਇਹ ਆ ਕਿ ਜਿਹੜਾ 500 ਕਰੋੜ ਦਾ ਜਨਯੋਤ ਕੋ ਸਿੱਧੂ ਨੇ ਦੋਸ਼ ਲਾਇਆ ਉਹ ਵੀ ਦਸਤ ਹੈ ਜਿਹੜਾ ਸੁਨੀਲ ਜਾਖੜ ਜੀ ਨੇ ਬਾਅਦ ਚ ਕਿਹਾ ਕਿ ਸਾਡੇ 300 ਕਰੋੜ ਵੀ ਆ ਜਿਹੜਾ ਉਹ ਚੰਨੀ ਜੀ ਨੇ ਦਿੱਤਾ ਉਹ ਵੀ ਦੁਸਤਆ ਇਸ ਕਰਕੇ ਨਾ ਤਾਂ ਚੰਨੀ ਬੋਲਿਆ ਨਾ ਪ੍ਰਤਾਪ ਆਲਵੜ ਬੋਲਿਆ ਪ੍ਰਤਾਪ ਬਾਜਵੇ ਤੇ ਉਹਨਾਂ ਦੋਸ਼ ਰਾਗ 71 ਨ ਤਾਂ ਦੀ ਸੀਟ ਜਿਹੜੀ ਆ ਉਹਨਾਂ ਨੇ ਤੇ ਰਾਜੇ ਵੜਿੰਗਦੇ ਪੰਜ ਪੰਜ ਕਰੋੜ ਦੇ ਵਿੱਚ ਵੇਚਤੀ ਇਸ ਕਰਕੇ ਉਹ ਵੁਰਦਿੱਤੇ ਵੇਣੇ ਤਾਨੇ ਲੋਡੋਨਾਂ ਨੂੰ ਇਸ ਸਥਿਤੀ ਆਪਣੀ ਸਪਸ਼ਟ ਕਰਨੀ ਚਾਹੀਦੀ ਆ ਨਹੀਂ ਕਰਦੇ ਤਾਂ ਤਾਂ ਮਤਲਬ ਉਹਨਾਂ ਨੂੰ ਪਤਾ ਆ ਕਿ ਕਾਂਗਰਸ ਇਹੀ ਕੁਝ ਚਾਹੁੰਦਾ ਔਰ ਕਾਂਗਰਸ ਹਮੇਸ਼ਾ ਹੀ ਲੋਕਾਂ ਨੂੰ ਲੁੱਟਦੀ ਦੀ, ਕੁੱਟਦੀ ਦੀ, ਉਹ ਕ腐ਪਸ਼ਨ ਦਾ ਬੋਲਬਾਲਾ ਸਭ ਤੋਂ ਵੱਧ ਇਸ ਦੇਸ਼ ਦੇ ਵਿੱਚ ਜਿਹੜਾ ਉਹ ਕਾਂਗਰਸ ਨੇ ਕੀਤਾ। ਸੋ ਮੈਂ ਸਮਝਦਾ ਕਿ ਕਾਂਗਰਸ ਨੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪੈਸਾ ਲੁੱਟ ਕੇ ਕਾਂਗਰਸ ਪਾਰਟੀ ਨੂੰ ਦਿੱਤਾ। ਉਹ ਇਹ ਬਹੁਤ ਗੰਭੀਰ ਮੁੱਦਾ ਹੈ। ਉਹ ਪੰਜਾਬੀਆਂ ਨੂੰ ਹੁਣ ਕਾਂਗਰਸ ਨੂੰ ਕਾਂਗਰਸ ਦੇ ਕੇ ਲੀਡਰ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਕਿਉਂਕਿ ਆਪ ਹੀ ਕਹਿ ਦੇ ਕੋਈ ਦੂਜਾ ਬੰਦਾ ਦੀ ਕਹਿ ਦੇ। ਉਹ ਆਪੋ ਜੀ ਦੋਸ਼ ਲਾ ਦੇ ਕੇ ਫਲਾਣਾ ਇੰਨੇ ਕਰੋੜ ਖਾ ਗਿਆ, ਫਲਾਣਾ ਇੰਨਾ ਕਰੋੜ ਖਾ ਗਿਆ। ਇਸ ਕਰਕੇ ਜਿਹੜੇ ਕਰੋੜਾ ਖਾਨ ਵਾਲੇ ਲੀਡਰ ਆ ਇਹਨਾਂ ਨੂੰ ਪੰਜਾਬ ਤੋਂ ਸੰਗਰੂਰ ਵਿੱਚ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਆਪਣੇ ਵਿਧਾਨ ਸਭਾ ਹਲਕਾ ਦਿੜਵਾ ਵਿਖੇ ਸਰਕਾਰੀ ਦਫਤਰਾਂ ਦੀ ਚੈਕਿੰਗ ਕੀਤੀ ਚੈਕਿੰਗ ਦੇ ਦੌਰਾਨ ਕਈ ਮੁਲਾਜ਼ਮ ਦਫਤਰ ਛੱਡ ਕੇ ਜਾ ਚੁੱਕੇ ਸੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਮੈਨੂੰ ਆਪਣੇ ਹਲਕੇ ਦੇ ਲੋਕਾਂ ਦੀ ਸ਼ਿਕਾਇਤ ਆ ਰਹੀ ਸੀ ਕਿ ਸਰਕਾਰੀ ਮੁਲਾਜ਼ਮ ਡਿਊਟੀ ਟਾਈਮ 'ਤੇ ਗੈਰ ਹਾਜ਼ਰ ਰਹਿੰਦੇ ਨੇ ਤੇ ਇਸੇ ਕਰਕੇ ਉਹ ਦੇਖਣ ਦੇ ਲਈ ਆਏ ਉਹਨਾਂ ਨੇ ਕਿਹਾ ਕਿ ਇਹਨਾਂ ਸਾਰਿਆਂ ਦੇ ਉੱਤੇ ਵਿਭਾਗੀ ਕਾਰਵਾਈ ਕੀਤੀ ਜਾਏਗੀ ਸਰਕਾਰ ਟੈਕਸ ਜਿਹੜਾ ਉਹ ਲੋਕ ਦਿੰਦੇ ਨੇਗੇ ਉਸ ਟੈਕਸ ਦਾ ਪੈਸੇ ਦੀ ਤਨਖਾਹ ਜਿਹੜੀਆਂ ਮੁਲਾਜ਼ਮਾਂ ਨੂੰ ਮਿਲਦੀ ਆ ਔਰ ਮੁਲਾਜ਼ਮਾਂ ਦੇ ਲੋਕਾਂ ਨੇ ਕੰਮ ਕਰਨ ਦੇ ਲਈ ਆ ਜੇਕਰ ਕੋਈ ਫਰਜ਼ ਲੈਣ ਆਇਆ ਜਾਂ ਕੰਮ ਕਰਾਉਣ ਆਇਆ ਜੇਕਰ ਉਹ 4 ਘੰਟੇ ਬੈਠ ਕੇ ਚਰਿਆ ਗਿਆ ਮੁਲਾਜ਼ਮ ਦੀ ਗਲਤੀ ਦੇ ਕਾਰਨ ਤਾਂ ਗਲਤੀ ਮੈਂ ਸਮਝਦਾ ਉਸ ਮੁਲਾਜ਼ਮ ਦੀ ਆ ਸਰਕਾਰ ਦੀ ਨਹੀਂ ਹੈਗੀ ਇਸ ਕਰਕੇ ਇਹਨਾਂ ਲੋਕਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਬਖਸ਼ਿਆ ਨਹੀਂ ਜਾਊਗਾ ਕਿਉਂਕਿ ਲੋਕਾਂ ਨੂੰ ਬੈਠੇ ਨਹੀਂ ਇਹ ਕੰਮ ਕਰਵਾਉਣ ਦੇ ਲਈ ਬੱਲੇ ਕਿਨਾਰ ਦਫ਼ਤਰ ਵਿੱਚ ਨਹੀਂ ਹੈ ਮੈਂ ਉਹਨਾਂ ਸਾਰੇ ਜਿਹੜੇ ਵਿਅਕਤੀ ਨੇਗੇ ਉਹਨਾਂ ਦੇ ਵੀ ਗੱਲ ਲੋਡ ਕੀਤੀ ਆ ਸੋ ਇਹ ਇਹ ਤਾਂ ਹੀ ਦੁਖਦਰਦ ਲੋਕਾਂ ਦੇ ਠੀਕ ਹੋਣਗੇ ਜਿਹੜੇ ਮੁਲਾਜ਼ਮ ਬੈਠੇ ਹੋਣਗੇ ਸੋ ਜਿੰਨੇ ਵੀ ਆਫੀਸਰ ਨੇ ਮੇਰੀ ਉਹਨਾਂ ਨੂੰ ਇਹੀ ਬੇਨਤੀ ਆ ਕਿ ਤੁਹਾਡੀ ਡਿਊਟੀ 9 ਵਜੇ ਤੋਂ ਲੈ ਕੇ 5 ਵਜੇ ਤੱਕ ਆਪਦੀ ਡਿਊਟੀ ਨੂੰ ਇਮਾਨਦਾਰੀ ਤੇ ਪਾਰਦਰਸ਼ਤਾ ਦੇਣਾ ਵਾਓ ਸਰਕਾਰ ਤੁਹਾਨੂੰ ਲੋਕਾਂ ਦੁਆਰਾ ਟ੍ਰੈਕ ਕੀ ਇਕੱਠੇ ਕੀਤੇ ਟੈਕਸ ਤੋਂ ਤਨਖਾਹ ਦੇ ਦਿਆ ਉਹ ਜਿਹੜਾ ਵੀ ਗੈਰਹਾਜ਼ਰ ਹੋਊਗਾ ਉਹਦੇ ਖਿਲਾਫ ਵਿਭਾਗੀ ਕਾਰਵਾਈ ਹੋਊਗੀ ਬਿਲਕੁਲ ਸਖਤ ਤੋਂ ਸਖਤ ਐਕਸ਼ਨ ਲਵਾਂਗੇ ਵੱਡੇ ਅਫਸਰ ਗੈਰਹਾਜ਼ਰ ਸੀ ਜਾਂ ਛੋਟੇ ਮੁਲਾਜ਼ਮ ਗੈਰਹਾਜ਼ਰ ਆ ਵੱਡੇ ਦੋ ਅਫਸਰ ਜਿਹੜੇ ਨਾਲ ਮੇਰੀ ਗੱਲ ਹੋਈ ਜਗੀ ਉਹ ਇੱਕ ਤਾਂ ਡੀਸੀ ਸਾਹਿਬਾਨ ਦਾ ਚਾਰਜ ਸਾਡੇ ਐਸਡੀਐਮ ਸਾਹਿਬ ਕੋਲੇ ਤੇ ਬੀਡੀਪੀਓ ਸਾਹਿਬ ਦਫਤਰ ਚ ਗਰਾਊਂਡ ਤੇ ਗਏ ਹੋਏ ਨੇ ਕਿ ਸੋ ਦੋ ਅਫਸਰ ਜਿਹੜੇ ਨੇ ਕਿ ਉਹ ਆਪਣਾ ਲੋਕਲ ਡਿਊਟੀਆਂ ਤੇ ਗਏ ਹੋਏ ਨੇ ਕਿ ਹੋਰ ਜਿਹੜਾ ਅਮਲਾ ਫੈਲਾ ਜਿਹਨੇ ਲੋਕਲ ਰਹਿਣਾਗਾ ਕਲਰਕ ਨੇ ਸੁਪਰਡੈਂਡ ਨਹੀਂ ਉਹਨਾਂ ਤਾਂ ਬੈਠਣਾ ਗਏ ਥੇ ਉਹ ਸਾਰੇ ਗੈਰਹਾਜ਼ਰ ਸਭ ਤੋਂ ਅੱਗੇ ਵੱਲੋਂ ਕੰਪਲੈਕਸ ਬੜਾ ਜ਼ੋਰ ਦੇ ਕੇ ਬਣਾਇਆ ਗਿਆ ਸੀ ਪਰ ਇੱਥੇ ਸਫਾਈ ਦੀ ਬੜੀ ਸਮੱਸਿਆ ਹੈ ਜੀ ਮਰਜੀਬ ਸਿੰਘ ਸਰ ਕਿਹੜਾ ਪਿੰਡ ਹੈ ਜੀ ਮੋੜਾ ਪਿੰਡ ਹੈ ਜੀ ਕਿ ਕਿਹੜੇ ਅਫਸਰ ਕੋਲ ਕੰਮ ਕਰਾਉਣਾ ਹੈ ਜੀ ਇਹ ਮੈਮ ਕੋਲ ਆਈ ਸੀ ਅਸੀਂ ਸਭ ਕੋਲੇ ਇਹਨਾਂ ਨੂੰ ਕੰਮ ਕਰਵਾਉਣ ਆਏ ਸੀ ਜੀ ਹੋ ਗਿਆ ਕੰਮ ਤੁਹਾਡਾ ਜੀ ਸਰ ਬਹੁਤ ਵਧੀਆ ਜਵਾਬ ਦਿੱਤਾ ਤਸल्ली बख्श ਪ੍ਰੋਸਾ ਵੀ ਦਿੱਤਾ ਤੁਹਾਨੂੰ ਕੰਮ ਦਾ ਜੀ ਅਸੀਂ ਦੋ ਤਿੰਨ ਘੰਟੇ ਪਹਿਲਾਂ ਵੀ ਆਏ ਆ ਚਾਰ ਚਾਰ ਪੰਜ ਵਜੇ ਨੇ ਮੈਮ ਨੂੰ ਬੈਠ ਰਹੇ ਨੇ ਜੀ ਮਿਲਦੇ ਨੇ ਬਿਲਕੁਲ ਖੁੱਲ ਕੇ ਮਿਲਦੇ ਨੇ ਜੀ ਕੋਈ ਹੌਣੇ ਕਈ ਅਫਸਰ ਨੇ ਜਿਹੜੇ ਗੈਰ ਹਾਜ਼ਰ ਵੀ ਪਾਏ ਗ ਇਹ ਸਟਾਫ ਵੀ ਬਹੁਤ ਨੈਸਾ ਜੀ ਰੀਡਰ ਸਾਹਿਬ ਹੋਏ ਆਪਣੇ ਜਿਹੜੇ ਦੂਸਰੇ ਦੇ ਬਾਰੇ ਕੀ ਜਿਹੜੇ ਦੂਸਰੇ ਮੁਲਾਜ਼ਮ ਗੈਰ ਹਾਜ਼ਰ ਨੇ ਇੱਥੇ ਉਹ ਨਹੀਂ ਮਿਲਦੇ ਲੋਕਾਂ ਨੂੰ ਸਰ ਉਹ ਉਤਾ ਕੋਣ ਦੇ ਹੋਰ ਖਬਰਾਂ ਦੇਖਣ ਲਈ ਬਨੇ ਰਹੋ ਇੰਡੀਆ ਨਿਊਜ਼ ਪੰਜਾਬ ਦੇ ਨਾਲ ਧੰਨਵਾਦ ਯਾਰ ਸੋotron ਪਾਲਸੀ ਬਜ਼ਾਰ سے ਟਰਮ ਲਾਈਫ ਇੰਸ਼ੋਰੈਂਸ ਲੈ ਲੇਤਾ ਹਾਂ ਤਾਂ ਕਿ ਮੇਰੇ ਬਾਅਦ ਫੈਮਿਲੀ ਕੋ ਪੈਸੋ ਦੀ ਕਮੀ